ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ ਦੁਪਹਿਰ ਦਾ ਜੀ ਤੇ ਆਪਾਂ ਹੁਣ ਚੱਕਿਆ ਕੈਮਰਾ ਕਿਉਂਕਿ ਆਪਣਾ ਟਾਈਮ ਹੋਣ ਲੱਗਾ। ਤੇ ਆਜੋ ਤੁਹਾਨੂੰ ਬਾਹਰ ਦਾ ਮਾਹੌਲ ਦਿਖਾਈਏ, ਬਾਹਰ ਕੀ ਚੱਲ ਰਿਹਾ। ਤੂੜੀ ਲਿਪ ਰਹੇ ਆ, ਆਪਾਂ ਕੈਮਰਾ ਬੈਕ ਕਰਕੇ ਦਿਖਾਉਣੇ ਆ, ਨਾਲੇ ਮੂਰਤੀ ਦੀਆਂ ਗੱਲਾਂ ਕਰਦੇ ਤੁਹਾਡੇ ਨਾਲ। ਹੁਣ ਤੇਰੀ ਵੀਡੀਓ ਬਣੂਗੀ। ਹੁਣ ਨਹੀਂ ਡਰਦੀ ਤੂੰ ਕੈਮਰੇ ਤੋਂ? ਲੈ ਤੇ ਫੇਰ ਕੀ, ਉਹ ਖਾਣ ਨੂੰ ਹੀ ਬਣਾਏ ਆ, ਕਿਸੇ ਨੂੰ ਕੀ ਪਤਾ। ਚੱਲ ਕੋਈ ਨਹੀਂ, ਆਪਾਂ ਹਰਜਾਨਾ ਭਰ ਦਾਂਗੇ, ਆਪਾਂ ਨੂੰ ਵਿਊ ਵਧਣੇ ਚਾਹੀਦੇ ਵੀਡੀਓ ਤੇ। ਇੰਨੀਆਂ ਕੁ ਰੋਟੀਆਂ ਲਾ ਕੇ ਖਾਣੀਆਂ ਔਖੀਆਂ ਹਨਾ, ਕੱਲ ਲਾ ਕੇ ਖਾਣੀਆਂ ਪੰਗਾ, ਅੱਜ ਚੌਲ ਕੜੀ ਬਣਾ ਲਏ ਨਾ ਟਾਈਮ ਨਾਲ ਹੀ।
ਉੱਥੋਂ ਹੀ ਆਏ ਆਨਲਾਈਨ
ਹਾਂ, ਆਨਲਾਈਨ ਬਣਿਆ ਬਣਾਇਆ ਖਾਣਾ ਲਿਆਉਂਦੀ ਐ ਇਹ। ਹਾਂ,
ਉਹ ਤਾਂ ਆਂਹਦੀ ਸੀ ਮੈਂ ਤੈਨੂੰ ਲੈ ਜਾਊਂਗੀ, ਉਹ ਮੇਰੇ ਪੇ ਫੋਨ 'ਚ ਉਹ ਰੇਂਜ ਹੈ, ਉਹ ਹੈ ਨਹੀਂ ਸੀ ਚਾਰਜ।
ਮੈਂ ਤਾਂ ਫੋਨ ਉਡੀਕਦੀ ਰਹੀ, ਮੈਂ ਕਹਿਣਾ ਹੋਵੇ ਬੰਦਾ ਰਹਿ ਜੇ ਸਾਡਾ।
ਆ ਮੈਂ ਕਿਹਾ ਲੈ ਜੂਗੀ ਮੈਨੂੰ ਆ ਕੇ।
ਹਾਂ, ਤੇ ਦੂਜੀ ਮੈਡਮ ਕਿੱਧਰ ਗਈ?
ਮੈਂ ਵਾਹਣਾ ਵਾਹਣੀ ਆਈ ਫਿਰ।
ਇਹ ਦੂਜੀ ਮੈਡਮ ਕਿੱਧਰ ਗਈ?
ਹਾਂ ਵੇ ਉਹ ਉਹਦਾ ਘਰ ਵਾਲਾ ਆ ਗਿਆ ਵੇ, ਇੱਥੇ ਗਈ ਮਸ਼ੀਨ ਤੋਂ ਆਇਆ ਵੇ ਹੁਣ।
ਅੱਛਾ, ਮਿਲਣ ਗਈ ਹੈ ਘਰ ਵਾਲੇ ਨੂੰ।
ਮੈਂ ਗਈ ਆ।
ਅੱਛਾ ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੀ ਮਸ਼ੀਨ ਤੇ ਗਏ ਨੂੰ?
ਵਾਹਵਾ ਦਾ ਹੋ ਗਿਆ।
ਉਧਰ ਕੀ ਸੀ ਕਿ ਸਾਨੂੰ ਪੁੱਛ ਕੇ ਅਸੀਂ ਕੋਲੇ ਰਹਿੰਦੇ, ਸਾਰੀ ਦਿਹਾੜੀ ਲੜਦੇ ਆ।
ਲੜਾਈ
ਦੂਰ ਦੇ ਫੁੱਲ ਸੋਹੰਦੇ ਆ ਨਾ, ਦੂਰ ਗਿਆ ਸੀ, ਵੇਖਿਆ ਮਿਲਣ ਗਈ ਆਪਦੇ ਘਰ ਵਾਲੇ ਨੂੰ।
ਗਈ, ਭੱਜੀ ਗਈ ਉਹਨੇ ਲੜਾਈ ਕਰਨਾ ਮੁੰਡੇ ਨੂੰ।
ਹਾਂ, ਖਾਣ ਵਾਸਤੇ ਚੀਜ਼ੀ ਵੀ ਲਿਆਇਆ ਹੋਊਗਾ। ਦੇਖੋ ਜੀ ਆਪਣੀ ਤੂੜੀ, ਆਪਾਂ ਸਾਰਾ ਰਾਉਂਡ ਲਾਉਣੇ ਚਾਰ ਚੁਫੇਰੇ। ਇਹ ਪਹਿਲਾਂ ਐ ਠਈਆ ਠੱਪਾ ਕਰਨ ਲੱਗੇ ਸੀ, ਸਰਦਾਰ ਜੀ ਕਹਿੰਦੇ ਨਾ, ਇਹਨੂੰ ਚੱਜ ਨਾਲ ਨੱਪੋ ਫੇਰ ਇਹ ਲਾਓ। ਆਪਣੇ ਪੱਠਿਆਂ ਦੀ ਆਪਾਂ ਗੌਰ ਨਹੀਂ ਕੀਤੀ, ਇਹ ਵੱਢ ਹੀ ਲੈਣੇ, ਦੁਬਾਰਾ ਬੀਜਾਂਗੇ ਇੱਥੇ। ਤੇ ਇੱਥੇ ਟਰਾਲੀ ਦੇ ਵਿੱਚ ਪਈ ਐ ਮਿੱਟੀ ਰਲਾਈ ਵੀ। ਉਹਨਾਂ ਨੇ ਆਪਦਾ ਦੁਪਹਿਰ ਦਾ ਖਾਣਾ ਖਾ ਲਿਆ, ਮਿਡ ਡੇ ਲਾਤੀ ਆਹ ਸਾਰੀ ਟਰਾਲੀ ਵਾਲੀ। ਅੱਛਾ, ਫਿਰ ਤਾਂ ਤੁਹਾਡੀ ਮਿੱਟੀ ਥੁੱਟ ਜਾਣੀ ਐ। ਲੈ ਆਪਣੇ ਚੀਕੂ ਲੱਗੇ ਆ, ਕਿੰਨੇ ਲੱਗੇ ਆ? ਇੱਕ ਹੀ ਲੱਗਾ ਦਿਸਿਆ ਚੀਕੂਆਂ ਦੇ ਬੂਟੇ ਨੂੰ, ਫਲ ਜਿਹਾ ਤਾਂ ਚੱਕਿਆ ਵਾ। ਆਹ ਦੇਖੋ ਜੀ, ਕਿਵੇਂ ਭਾਰੀ ਲਾਉਣੀ ਚਾਹੀਦੀ ਕਿ ਮੋਟੀ ਲਾਉਣੀ ਚਾਹੀਦੀ? ਪਤਲੀ ਲਾਉਣੀ ਚਾਹੀਦੀ। ਲਓ ਜੀ, ਇੰਨੀ ਇਹਨਾਂ ਨੇ ਲਾਤੀ ਹੈ। ਇੱਧਰ ਚਾਰ ਚੁਫੇਰੇ ਤੂੜੀ ਚੜੀ ਪਈ ਹੈ, ਇੱਧਰ ਪਾਣੀ ਛੱਡਿਆ ਪਿਆ ਪੱਠਿਆਂ ਨੂੰ। ਆ ਵਾਹਨ ਚ ਇੰਨੀ ਲਾਤੀ ਹੈ ਜੀ ਇੱਕ ਟਰਾਲੀ ਦੇ ਨਾਲ, ਅੱਧੀ ਟਰਾਲੀ ਸੀ ਜਾਣੀ ਕਿ ਕੱਲ ਇਹਨਾਂ ਨੇ ਬਣਾ ਲਈ ਸੀ ਤੇ ਥੋੜੀ ਜਿਹੀ ਰਹਿ ਗਈ ਹੈ। ਇੰਨਾ ਕੰਮ ਖਿੱਚਤਾ।
ਠੀਕ ਹੈ ਜੀ। ਇਹ ਆਪਾਂ ਜਿਹੜੀ ਆਪਾਂ ਪਸ਼ੂਆਂ ਨੂੰ ਘਰੇ ਪਾਉਣੀ, ਉਹ ਤਾਂ ਆਪਣੀ ਘਰੇ ਆ ਸ਼ੈੱਡ 'ਚ। ਇਹ ਆਪਣੀ ਜ਼ਿਆਦੇ ਸੀ, ਆਪਾਂ ਇੱਥੇ ਬਾਹਰ ਲਿਪਤੀ। ਠੀਕ ਹੈ ਜੀ। ਉੱਧਰ ਦੀ ਰਾਊਂਡ ਲਾਉਣੇ, ਉੱਥੇ ਮੈਂ ਹਲਦੀ ਲਾਈ ਸੀ। ਪ੍ਰੋਗਰਾਮ ਬਦਲਣ ਲੱਗੇ, ਕਿਹੜਾ ਵੇਂਦੇ ਆ, ਪਤਾ ਨਹੀਂ ਹਲਦੀ ਬਚੂ ਕਿ ਨਹੀਂ ਬਚੂ। ਚਲੋ ਜੀ, ਵੇਖੀ ਜਾਓ। ਲਿਪਤੀ ਇਹਨਾਂ ਨੇ ਇੱਥੋਂ ਦੀ। ਤੈਨੂੰ ਕਿਹਾ ਸੀ ਵੱਟ ਨੰਗੀ ਕਰਦੀ ਮੈਡਮ, ਹੈਂ? ਚੱਪਲਾਂ ਲਿਬੜ ਜਾਣਗੀਆਂ ਕਾਲੀ ਮਿੱਟੀ ਨਾਲ। ਆਪਣੇ ਸੰਤਰਿਆਂ ਦਾ ਬੂਟਾ ਹੈ ਮੂਰਤੀ। ਇੱਧਰ ਆਪਣੀਆਂ ਭਿੰਡੀਆਂ। ਤੈਨੂੰ ਕਿਹਾ ਸੀ ਵੱਟ ਨੰਗੀ ਕਰਦੀ, ਨਹੀਂ ਹੋਈ ਨਹੀਂ ਵੱਟ
ਓਹੋ, ਹਾਂ, ਵੱਟ ਕਿੱਥੇ ਕੱਲ ਕਹੀ ਗਏ ਥੱਲੇ ਨੂੰ। ਉਹ ਤਾਂ ਅਗਲੇ ਆਂਦੇ ਤੁਸੀਂ ਪੈਰ ਕੱਢਤੇ ਆ, ਸਾਨੂੰ ਲੜਦੇ ਸੀ, ਉਹਦੇ ਪੈਰ ਕੱਢਤੇ ਤੇ ਥੱਲੇ ਤੂੜੀ ਨੇ।
ਹਲਦੀ ਵਾਲੀ।
ਅਸੀਂ ਫਿਰ ਉਵੇਂ ਹੀ ਕਰਨਾ ਭੈਣੇ, ਅਸੀਂ ਤਾਂ ਲੜਾਈ ਕਰ ਦੇਣੀ।
ਹੁਣ ਭਾਂਡੇ ਮਾਂਜ ਤੇ ਅੱਜ ਤਾਂ ਨਿਮੇੜਤਾ ਟਾਈਮ ਨਾਲ ਹੀ ਹੈ ਰੋਟੀ ਰੋਟੀ ਪਾਣੀ ਦਾ।
ਚੱਲੀ ਗਈ ਇੱਥੇ। ਕੀ ਭਾਂਡੇ ਰੋਟੀ ਉਹ ਪਤਾ ਨੀ ਲਾ ਕੇ ਦੇਊਂਗੀ ਜਿਹੜੇ ਕਿਸੇ ਨੇ ਮੰਗੀ ਤਾਂ ਹਜੇ ਤਾਂ ਚੌਲ ਚੂਲ ਖਵਾ ਤੇ ਮੈਂ ਇਹਨਾਂ ਨੂੰ।
ਅੱਛਾ, ਆਹੋ, ਸਕੂਲ 'ਚ ਵੀ ਆਪ ਬਣਾਏ, ਉੱਥੇ ਕਿਹੜਾ ਕਿਸੇ ਨੇ ਬਣਾ ਕੇ ਦਿੱਤੇ ਤੈਨੂੰ?
ਉੱਥੇ ਬਣਾਉਣੇ ਕਿਹਨੇ ਸੀ, ਆਪ ਹੀ ਬਣਾਏ।
ਹੂੰ, ਫਿਰ ਤਾਂ ਕੀ ਹਰਜ ਆ, ਆਪ ਹੀ ਬਣਾ ਕੇ ਖਾਧਾ।
ਹਾਂ, ਆਪ ਹੀ। ਹੋਰ ਮੈਂ ਤਾਂ ਇਹ ਪਾਸੇ ਕਰਦੀ ਰਹੀ ਹਾਂ, ਲੰਘ ਜਾਂਦੀ ਹੈ ਸਾਰਾ ਟਾਈਮ।
ਹੋਰ
ਪਹਿਲਾਂ ਤਾਂ ਸਕੂਲ ਦੀਆਂ ਲਾ ਕੇ ਆਉਂਦੀ, ਫਿਰ ਦੁਪਹਿਰ ਦੀਆਂ ਕੁੜੀਆਂ ਨੂੰ ਲਾ ਕੇ ਦਿੰਨੀ, ਫਿਰ ਹੱਥ ਨੂੰ ਫੇਰ ਕਈ ਵਾਰ ਤਾਂ ਲਾਉਂਦੀਆਂ, ਕਈ ਵਾਰ ਲਾ- ਮੈਂ ਲਾ ਕੇ ਦਿੰਦੀ।
ਦੋ ਦਿਨ ਤੂੰ ਲਾਉਂਦੀ ਰਹੀ, ਬੀਬੀਆਂ ਦੀ ਮੂਰਤੀ ਬਾਹਲੀਆਂ ਸਵਾਦ ਰੋਟੀਆਂ ਲਾਉਂਦੀ ਹੈ।
ਕਹਿੰਦੀ ਚੁੱਲ੍ਹੇ ਤੇ
ਚੁਰ ਤੇ ਹੀ ਲਾਂਗਾ ਸੀ, ਚੁੱਲ੍ਹੇ ਤੇ ਲਾਂਗਾ।
ਚਾਰ ਦੀ ਰੋਟੀ ਸਵਾਦ ਆ ਵੈਸੇ ਹੀ, ਤੁਸੀਂ ਤਾਂ ਕਹਿੰਦੇ ਤੈਨੂੰ ਮੂਰਤੀ ਮੈਂ ਨੀ ਖਾਂਦੀ ਦੀ ਗੈਸ ਦੀ ਰੋਟੀ ਨਹੀਂ ਮੈਂ ਸਵਾਦ ਲੱਗਦਾ ਤਵੇ ਦੀ ਰੋਟੀ ਖਾਂਦੀ।
ਹਾਂ, ਉਹ ਤਾਂ ਭਾਣੇ ਨਹੀਂ ਬੈਠਾ ਜਾਂਦਾ, ਫਿਰ ਕੀ ਕਰਗੇ, ਗੈਸ ਤੇ ਲਾ ਲਈਦੇ ਨੇ।
ਚੁਰ ਤੇ ਰੋਟੀ ਸਵਾਦ ਲੈਂਦੀ ਆ ਫਿਰ ਚੁੱਲ੍ਹੇ ਤੇ।
ਹੂੰ, ਬਾਅਦ ਚ ਸਬਜ਼ੀ ਲਾਵਾਂਗੇ ਆਪਾਂ। ਆਪਣੀ ਸਬਜ਼ੀ ਨਹੀਂ ਐਰਕੀ ਹੋਈ, ਸਾਰੀ ਤੂੜੀ ਨੇ ਖੇਵਰਾਨ ਕਰ। ਮੈਂ ਕਿਹਾ ਗੇੜਾ ਮਾਰ ਕੇ ਆਉਣੀ, ਬੀਬੀਆਂ ਦੀ ਅੱਜ ਦਾ ਖਾਣਾ ਦਾਣਾ ਉੱਥੋਂ ਹੀ ਲਿਆਈ ਆ।
ਹੋਰ
ਮੈਂ ਕਿਹਾ ਵੇਖ ਕੇ ਆਉਣੀ ਆ ਕੀ ਕਰਦੀ ਆ, ਨਹੀਂ ਤਾਂ ਉਹਨੇ ਆ ਜਾਣਾ ਸੀਗਾ ਵੀ ਰੋਟੀ।
ਹੋਰ ਤਾਂ ਕੰਮ ਚੱਲਣਾ, ਖੱਪ ਖਪਾਈ ਆ ਹੀ ਚੱਲੀ ਨਾ, ਝੋਨੇ ਤੇ ਸਾਡਾ ਤਾਂ ਕੰਮ ਹੀ ਚੱਲਦਾ ਵਾ।
ਹੂੰ, ਕਿੱਡੀ ਲੰਮੀ ਤੂੰ ਧੜ ਬਣਾਤੀ ਤੂੜੀ ਰੂੜੀ ਦੀ, ਵੇਖ ਮੈਡਮ।
ਕੋਈ ਨੀ, ਚੱਲ
ਕੁਛ ਪੱਠੇ ਪਹਿਲਾਂ ਨਹੀਂ ਹੋਏ ਚੱਜ ਨਾਲ, ਕੁਛ ਤੂੰ ਐਨ ਖਰਾਬ।
ਚੱਕ ਹੀ ਲੈਣੀ ਹੁਣ ਅਗਲੇ ਨੇ।
ਚੱਕ ਕੇ ਬਸ ਪੱਠੇ ਵੱਢ ਦੇਣੇ ਆਪਾਂ, ਇਹ ਦੁਬਾਰਾ ਬੀਜਾਂਗੇ ਹੁਣ ਚੱਜ ਨਾਲ। ਚਲੋ ਜੀ ਠੀਕ ਆ, ਆਪਾਂ ਚੱਲਦੇ ਆਂ ਘਰੇ। ਇਹਨਾਂ ਦਾ ਦੇਖ ਲਿਆ ਮਾਹੌਲ, ਕੀ ਕਰਦੇ ਆ ਕੰਮਕਾਰ।
ਲਓ ਜੀ, ਉਹ ਲਿਪਦੇ ਆ ਤੂੜੀ, ਆਪਾਂ ਲੈ ਕੇ ਚੱਲੇ ਆ ਚਾਹ ਤੇ ਸਰਦਾਰ ਜੀ ਦੀਆਂ ਦੋ ਰੋਟੀਆਂ ਚਾਰ ਨਾਲ। ਦੁਪਹਿਰ ਵੇਲੇ ਕੋਈ ਦਾਲ ਸਬਜ਼ੀ ਹੋਵੇ, ਇਹਨਾਂ ਨੇ ਜਦੋਂ ਰੋਟੀ ਖਾਣੀ ਚਾਰ ਨਾਲ ਹੀ ਖਾਣੀ ਹੈ। ਮਾਹੌਲ ਦੇਖ ਲਓ ਬਾਹਰ ਦਾ, ਆਪਾਂ ਤੁਹਾਨੂੰ ਮਿੱਟੀ ਲਾਉਂਦੇ ਦਿਖਾਉਣੇ ਆ ਵੀ ਕਿਵੇਂ ਲਾਉਂਦੇ ਆ।
ਆਏ ਨਾ ਕਿੱਦਾਂ ਕਰ।
ਲਾ ਮਿੱਟੀ ਕਿਵੇਂ ਲਾਉਣੀ ਹੈ? ਜਿਵੇਂ ਵਿਹੜੇ ਚ ਲਾਈ ਦੀ ਉਵੇਂ ਲਾਉਣੀਆਂ?
ਨਾ ਨਾ, ਉਹਦੇ ਨਾਲੋਂ ਤਾਂ ਔਖੀ ਆ ਇਹ।
ਹਾਂ, ਔਖੀ ਹੈ।
ਹਾਂ, ਇਹ ਖੜਦੀ ਨੀ।
ਅੱਛਾ,
ਇਹ ਤਾਂ ਮਸਾਂ ਜਿਹੀ ਕਢਾਉਣੀ ਪੈਂਦੀ। ਇਹ ਪੋਲੇ ਜਿਹੇ ਹੱਥ ਨਾਲ ਉਹ ਕੱਸ ਕੇ
ਠੀਕ। ਹਾਂ, ਦੂਰੀ ਵਾਰ ਤਾਂ ਫਿਰ ਪੌੜੀ ਲਾਉਣੀ ਵੀ ਸੌਖੀ ਹੋ ਜੂਗੀ ਹਨਾ।
ਹਾਂ, ਹੁਣ ਉੱਠ ਉੱਠ ਖੜਦੀ ਨਾ, ਇਹ ਪੈਰਾਂ ਨਾਲ ਉੱਠ ਜਾਂਦੀ।
ਹਾਂ, ਪੋਲੀ ਇਹ ਕਿਹੜਾ ਇੰਨੀ ਨੱਪੀ ਜਾਂਦੀ ਆ ਤੂੜੀ ਹਨਾ।
ਹਾਂ, ਇਹ ਤਾਂ ਫਿਰ ਹੁਣ ਭਲਾ ਜਿੰਨੀ ਮਰਜ਼ੀ ਨੱਪ ਲਵੇ, ਇਹਨੇ ਤਾਂ ਪੋਲੀ ਜਿਹੀ ਰਹਿਣਾ ਹੀ ਰਹਿਣਾ।
ਹੂੰ।
ਉਹ ਤਾਂ ਹੁਣ ਆਪਣਾ ਕਿਹੜਾ ਕੋਈ ਨਵਾਂ ਕੰਮ, ਆਪਾਂ ਸਾਰੇ ਕਰਦੇ ਰਹੇ ਕੰਮ।
ਹਾਂ, ਹੈ ਤਾਂ ਔਖਾ ਹੀ ਆ ਕੰਮ ਹਨਾ।
ਔਖਾ ਔਖਾ ਬਹੁਤ।
ਉਹ ਜਿੱਥੇ ਭਾਰ ਜਾ ਜਾਂਦਾ ਦਬੀ ਜਾਂਦੀ ਹੈ।
ਹਾਂ, ਇਹ ਉਹਦਾ ਸਗੋਂ ਘੱਟ ਆ, ਮੈਂ ਮੈਂ ਤਾਂ ਵਾਲੰਗੀ।
ਐਂ ਲਾਈ ਜਾਂਦੀ ਮਿੱਟੀ ਬਈ। ਆਹੋ, ਦੂਰੀ ਵਾਰ ਜਦੋਂ ਲਾਈ ਤੇ ਉਦੋਂ ਜਾਂ ਉਹ ਟੋਏ ਟਿੱਬੇ ਜੇ ਥੋੜੇ।
ਉਦੋਂ ਸੈੱਟ ਹੋਊਗੀ ਚਾਚੀ ਇਹ ਟੋਏ ਟੂਏ।
ਹੂੰ।
ਬਸ ਲੋਹੇ ਮਿੱਟੀ ਨਾ ਹੋ ਜੂਗੀ ਸੈੱਟ। ਐਂ ਤਾਂ ਮਾੜਾ ਮੋਟਾ ਤਾਂ ਫਰਕ ਹੋਊਗਾ ਹੁਣ ਉਹ।
ਹਾਂ,
ਆ ਜਿੱਥੋਂ ਲਾਉਣੀ ਉਹ ਨੱਪ ਲਿਆ ਜੋ ਉੱਥੋਂ।
ਨੱਪ ਲਾ ਕਰ।
ਆ ਆ ਕੁੜ ਗਿਆ ਨਾਪਾ ਕਰਨਾ, ਆਹ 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 ਚੀਜ਼ ਐ ਭਾਰ ਦੇ ਦੇ ਆਪਦਾ ਸਾਰਾ ਜਿੰਨਾ ਕੁ ਹੈ ਨੱਪ ਨੱਪ ਕੇ।
ਲੈ ਲੈ, ਮੈਂ ਉਤਰਾ ਥੱਲੇ ਆ ਜਾ, ਪੌੜੀ ਤੇ ਆ ਜਾ।
ਚਲੋ ਜੀ, ਇਸ ਤਰ੍ਹਾਂ ਲਾਈ ਜਾਂਦੀ ਮਿੱਟੀ ਤੂੜੀ ਨੂੰ। ਉਧਰ ਆਈ ਵੈਨ ਜਵਾਕਾਂ ਦੀ, ਕਿਵੇਂ ਰੌਲਾ ਪਾਉਂਦੇ।
ਦੱਸਿਆ ਆਪ ਸਾਰਾ ਕੁਛ ਤੈਨੂੰ ਲੱਗਦਾ ਤਾਂ ਚੜ ਜਾ। ਕਰਦੇ ਸੀ ਤੰਗੜੀ ਨਾ ਦੇਵਾਂ।
ਚਲੋ ਜੀ, ਇਸ ਤਰ੍ਹਾਂ ਤੂੜੀ ਲਾਈ ਜਾਂਦੀ, ਤੂੜੀ ਨੂੰ ਮਿੱਟੀ ਲਾਈ ਜਾਂਦੀ ਹੈ। ਤੇ ਅੱਜ ਦੇ ਬਲੌਗ the we and ਕਰਦੇ ਆ ਇੱਥੇ ਤੇ ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਅੱਜ ਦਾ ਬਲੌਗ ਕਿਸ ਤਰ੍ਹਾਂ ਦਾ ਲੱਗਾ ਜਰੂਰ ਕਮੈਂਟ ਕਰਕੇ ਦੱਸਿਓ।
ਇਹਨੇ ਆਹਾ ਪੈਰ ਤੇ ਮਿੱਟੀ ਵੱਜਦੀ ਨਾ ਤਾਂ ਪੌੜੀ ਤੇ ਢੁੱਕ ਜੇ।